Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਨਸ਼ਿਆਂ ਨੂੰ ਜੜੋਂ ਹੀ ਖਤਮ ਕਰਨ ਦੇ ਲਈ ਤਰਨਤਾਰਨ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਸਾਂਝੇ ਅਭਿਆਸ ਦੌਰਾਨ ਇੱਕ ਸੈਮੀਨਾਰ ਕਰਵਾਇਆ ਗਿਆ। ਥਾਣਾ ਸਦਰ ਅਧੀਨ ਆਉਂਦੇ ਪਿੰਡਾਂ ਦੀਆਂ ਪੰਚਾਇਤਾਂ, ਸਰਪੰਚਾਂ ਨੂੰ ਬੁਲਾਇਆ ਗਿਆ, ਜਿਸ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਸਹੁੰ ਚੁਕਾਈ ਗਈ। ਇਸ ਮੌਕੇ ਤੇ ਡੀਸੀ ਰਾਹੁਲ ਅਤੇ ਐਸਐਸਪੀ ਦੀਪਕ ਪਾਰੀਕ ਸ਼ਾਮਿਲ ਹੋਏ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਕਦਮ ਚੁੱਕਿਆ ਹੈ, ਜਿਸ ਦੇ ਵਿੱਚ ਪੰਜਾਬ ਅੰਦਰ ਨਸ਼ਿਆਂ ਵੇਚਣ ਵਾਲਿਆਂ ਖਿਲਾਫ ਮੁਹਿੰਮ ਵਿੱਢੀ ਗਈ ਹੈ। ਹੁਣ ਤੱਕ ਪੰਜਾਬ ਸਰਕਾਰ ਨੂੰ ਵੱਡੇ ਪੱਧਰ ਤੇ ਸਫਲਤਾ ਵੀ ਮਿਲ ਚੁੱਕੀ ਹੈ, ਜਿਸ ਤਹਿਤ ਅੱਜ ਤਰਨਤਾਰਨ ਦੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਅਤੇ ਤਰਨਤਾਰਨ ਐਸਐਸਪੀ ਦੀਪਕ ਪਾਰੀਕ ਵੱਲੋਂ ਸਾਂਝੇ ਤੌਰ ਤੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਇੱਕ ਸਾਂਝਾ ਸੈਮੀਨਾਰ ਥਾਣਾ ਸਦਰ ਦੇ ਅਧੀਨ ਪੈਂਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੁਲਾ ਕੇ ਨਸ਼ਿਆਂ ਨੂੰ ਰੋਕਣ ਦੇ ਲਈ ਸਹੁੰ ਚੁਕਾਈ ਗਈ, ਜੋ ਅੱਜ ਐਸਐਸਪੀ ਦੀਪਕ ਪਾਰੀਕ ਵੱਲੋਂ ਵੱਖ-ਵੱਖ ਪਿੰਡਾਂ ਦੀਆਂ ਆਈਆਂ ਪੰਚਾਇਤਾਂ ਅਤੇ ਮੋਹਤਬਰਾਂ ਬੰਦਿਆਂ ਨੂੰ ਅਪੀਲ ਕੀਤੀ ਗਈ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਜੋ ਨੌਜਵਾਨ ਨਸ਼ਾ ਕਰ ਰਹੇ ਹਨ, ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਜਾ ਕੇ ਨਸ਼ਾ ਛੁਡਾਇਆ ਜਾਵੇ। ਜੋ ਨਸ਼ਾ ਵੇਚਦੇ ਹਨ, ਉਹਨਾਂ ਨੂੰ ਇਹ ਨੰਬਰ ਤੇ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਫੋਨ ਰਾਹੀਂ ਸੂਚਨਾ ਦੇ ਸਕਦੇ ਹੋ। ਇਹ ਸੂਚਨਾ ਸਿਰਫ ਤਾਂ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਉੱਚ ਅਧਿਕਾਰੀਆਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਰਹੇਗੀ। ਜ਼ਿਲ੍ਹਾ ਡਿਪਟੀ ਕਮਿਸ਼ਨਰ ਰਾਹੁਲ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਸੁਪਨਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਾ। ਇਸ ਕਰਕੇ ਥਾਣਾ ਸਦਰ ਵੱਡੇ ਪੱਧਰ ਤੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਸੈਮੀਨਾਰ ਕਰਵਾਏ ਜਾ ਰਹੇ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਪ੍ਰੇਰਨਾ ਜੀ?
ਅੱਜ ਦੇਖੋ, ਅ, ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਅ, ਇੱਕ ਵੱਡੇ ਪੱਧਰ ਤੇ ਜਿਹੜੀ ਅ, ਯੁੱਧਿਆਂ ਦੇ ਅ, ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਤਰਨਤਾਰਨ ਦੇ ਵਿੱਚ ਪ੍ਰੋਜੈਕਟ ਆਸ ਇੱਕ ਚਲਾਇਆ ਗਿਆ। ਇਸ ਦੇ ਵਿੱਚ ਅ, ਅਸੀਂ ਜਿਹੜੇ ਕਿ ਯੂਥ ਆਪਣੇ ਨਸ਼ਿਆਂ ਦੇ ਵਿੱਚ ਲੱਗੇ ਹੋਏ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਵਾਸਤੇ ਤੇ ਲੋਕਾਂ ਦਾ ਦੇ ਨਾਲ ਇੱਕ ਸਿੱਧਾ ਜਨਸੰਪਰਕ ਪ੍ਰੋਗਰਾਮ ਆਯੋਜਨ ਕਰਨ ਵਾਸਤੇ ਇੱਕ ਪ੍ਰੋਜੈਕਟ ਬਣਾਇਆ, ਤਾਂ ਕਿ ਲੋਕਾਂ ਨੂੰ ਅਸੀਂ ਸਿੱਧੇ ਤੌਰ ਤੇ ਕਾਉਂਸਲਿੰਗ, ਸਿੱਧੇ ਤੌਰ ਤੇ ਉਹਨਾਂ ਦੀ ਟੈਸਟਿੰਗ, ਰੀਹੈਬਿਲਿਟੇਸ਼ਨ ਤੇ ਜੇ ਉਹਨਾਂ ਤਰਫੋਂ ਕੋਈ ਇਨਫੋਰਮੇਸ਼ਨ ਇਸ ਤਰੀਕੇ ਦੀ ਹੈ ਜਿਹੜੀ ਕਿ ਕੋਈ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਲਿਪਤ ਅ, ਵਿਅਕਤੀ ਹੈ, ਉਹਨਾਂ ਤੋਂ ਇਹ ਇਨਫੋਰਮੇਸ਼ਨ ਆਪਾਂ ਇਕੱਠੀ ਕਰਨੀ ਤੇ ਇਸ ਦੇ ਉੱਪਰ ਪੁਰਜ਼ੋਰ ਤਰੀਕੇ ਨਾਲ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦਾ ਇਕੱਠੇ ਇੱਕ ਸਹਿਯੋਗੀ ਤੌਰ ਤੇ ਕੰਮ ਕਰਨ ਵਾਸਤੇ ਪ੍ਰੋਜੈਕਟ ਚਲਾਇਆ।
ਸਰ, ਵੇਖਣ ਚ ਲੋਕੀ ਡਾਕਟਰ ਰਾਣੇ ਦਾ ਬੜਾ ਜ਼ਿਕਰ ਕਰ ਰਹੇ, ਉਹਦੇ ਵਿੱਚ ਕੋਈ ਠੱਲ ਪਾਈ ਜਾਏਗੀ?
ਜੀ, ਡਾਕਟਰ ਰਾਣੇ ਦਾ ਕੀ ਜ਼ਿਕਰ ਹੈ ਜੀ?
ਉਹਨਾਂ ਦੀ ਕੋਈ ਮੈਡੀਸਨ ਬਣਾਈ ਹੈ ਨਸ਼ੇ ਵਾਸਤੇ ਸਰ, ਉਹ ਬੜੀ ਜਿਹੜੇ ਨਸ਼ਾ ਸੈਂਟਰਾਂ ਦੇ ਵਿੱਚ ਦਿੱਤੀ ਜਾਂਦੀ ਆ, ਕਹਿੰਦੇ ਵੀ
ਗੋਲੀ ਕੋਈ ਇੱਕ ਬੜੀ ਮਸ਼ਹੂਰ ਹੋਈ ਹੈ।
ਗੋਲੀ ਦਿੱਤੀ
ਉਹਨੂੰ ਪੀ ਕੇ ਮੁੜ ਕੇ ਇੰਜੈਕਸ਼ਨ ਲਾਇਆ ਜਾਂਦਾ ਵਾ।
ਤੇ ਕੋਈ ਪਾਰਟਿਕੂਲਰ ਟਾਈਪ ਦੀ ਅ, ਕੋਈ ਕੰਪਲੇਂਟ ਇਸ ਤਰੀਕੇ ਦੀ ਸਾਡੇ ਕੋਲ ਨਹੀਂ ਆਈ ਹੈ, ਪਰ ਅ, ਜੇ ਕੋਈ ਉਹਨਾਂ ਦੀ ਸੈਲਫ ਮੇਡ ਕੋਈ ਡਰੱਗ ਹੈ ਜਾਂ ਕੋਈ ਉਸ ਤਰੀਕੇ ਦੀ ਹੈ, ਕੋਈ ਨਸ਼ੇ ਵਾਲੀ ਚੀਜ਼ ਹੈ, ਤਾਂ ਜੇ ਇਨਫੋਰਮੇਸ਼ਨ ਸਾਡੇ ਤੱਕ ਪ੍ਰੋਪਰ ਇਨਫੋਰਮੇਸ਼ਨ ਦੇ ਦਿੱਤੀ ਜਾਏਗੀ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਅੱਜ ਬੋਲਿਆ ਨਾ ਸਟੇਜ ਤੇ ਬੋਲ ਰਹੇ ਵੀ ਡਾਕਟਰ ਰਾਣੇ।
ਨਹੀਂ, ਉਹ ਉਹ ਤਾਂ ਦੇਖੋ, ਉਹ ਬੋਲਣ ਵਾਲੀ ਚੀਜ਼ ਇੱਕ ਹੈਗੀ ਕਿ ਰਾਣੇ ਦੀ ਗੋਲੀ, ਹੁਣ ਮੈਂ ਵੀ ਸੁਣਿਆ ਸੀਗਾ ਉਹਨਾਂ ਨੇ ਕੁਝ ਕਿਹਾ ਹੈ, ਪਰ ਉਹਦੀ ਅਸੀਂ ਅਹ, ਜਿਹੜੇ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਹੈ, ਚੋਹਲਾ ਸਾਹਿਬ ਦੇ ਸੀਗੇ ਸ਼ਾਇਦ, ਉਹਨਾਂ ਸਰਪੰਚ ਸਾਹਿਬ ਤੋਂ ਅਸੀਂ ਬਾਕੀ ਸਾਰੀ ਇਨਫੋਰਮੇਸ਼ਨ ਵੀ ਗੈਦਰ ਕਰਕੇ ਉਹ ਤੇ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਸਰ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ ਆਸ ਪ੍ਰੋਜੈਕਟ ਚਲਾਇਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਪ੍ਰੋਜੈਕਟ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਸ਼ੁਰੂ ਕੀਤਾ। ਇਹਦੇ ਵਿੱਚ ਮਕਸਦ ਇਹੀ ਹੈ ਕਿ ਜਿਹੜਾ ਸਰਕਾਰ ਦਾ ਇੱਕ ਪ੍ਰੋਮਿਸ ਹੈ ਲੋਕਾਂ ਨੂੰ ਕਿ ਅਸੀਂ ਜਿਹੜਾ ਬੱਚਾ ਆਪਣਾ ਨਸ਼ੇ ਦਾ ਆਦੀ ਹੋ ਗਿਆ, ਉਹਨੂੰ ਤਸਕਰ ਤੋਂ ਅੱਡ ਦੇਖਣਾ। ਇਹ ਨਹੀਂ ਹੈ ਕਿ ਹਰੇਕ ਨੂੰ ਆਪਾਂ ਚੱਕ ਕੇ ਜੇਲ੍ਹ 'ਚ ਪਾਣਾ। ਜਿਹੜਾ ਬੰਦਾ ਡਰੱਗ ਪੈਡਲਰ ਹੈਗਾ, ਸੜਕ ਤੇ ਨਸ਼ਾ ਵੇਚਦਾ, ਨਸ਼ੇ ਦਾ ਵੱਡਾ ਕਾਰੋਬਾਰ ਕਰਦਾ ਹੈ, ਉਹ ਕਾਰੋਬਾਰ ਕਰਕੇ ਪ੍ਰਾਪਰਟੀ ਬਣਾਉਂਦਾ ਹੈ, ਉਹਦੀ ਪ੍ਰਾਪਰਟੀ ਵੀ ਢਾਈ ਜਾਏਗੀ, ਉਹਨੂੰ ਜੇਲ੍ਹ 'ਚ ਵੀ ਭੇਜਿਆ ਜਾਏਗਾ। ਲੇਕਿਨ ਜਿਹੜਾ ਬੱਚਾ ਆਪਣਾ ਉਹਨੇ ਖਰਾਬ ਕਰਤਾ, ਨਸ਼ੇ ਦੇ ਵੱਲ ਲਾਤਾ, ਉਸ ਬੱਚੇ ਨੂੰ ਅਸੀਂ ਆਇਡੈਂਟੀਫਾਈ ਕਰਨਾ ਹੈ, ਉਹਦੀ ਕਾਉਂਸਲਿੰਗ ਕਰਾਣੀ ਹੈ। ਡੀਸੀ ਸਾਹਿਬ ਵੱਲੋਂ ਜਿਹੜਾ ਹੈਗਾ ਅੱਜ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ। ਇਹਨਾਂ ਵੱਲੋਂ medical team, counselling team provide ਕੀਤੀ ਗਈ, ਜੋ ਕਿ ਮੈਡੀਕਲ ਟੀਮ ਜਿਹੜਾ ਬੱਚਾ ਰਜਿਸਟਰ ਕਰਨਾ ਚਾਹੇਗਾ ਓਟ ਕਲੀਨਿਕ ਲਈ, ਉਹਨੂੰ ਰਜਿਸਟਰ ਵੀ ਕਰਾਵਾਂਗੇ। ਉਹਨਾਂ ਨੂੰ ਅਸੀਂ ਨਾਲ ਸਗੋਂ ਇਹ ਵੀ ਪ੍ਰੋਮਿਸ ਕਰਾਂਗੇ ਕਿ ਕੋਈ ਤੁਹਾਡੇ ਤੇ ਕੋਈ ਪੁੱਛਗਿੱਛ ਅਸੀਂ ਨਹੀਂ ਕਰਦੇ, ਕੋਈ ਤੁਹਾਨੂੰ ਤੰਗ ਨਹੀਂ ਕੀਤਾ ਜਾਏਗਾ ਕਿਸੇ ਦੇ ਵੱਲੋਂ। ਨਾਲੇ ਕਾਉਂਸਲਿੰਗ ਇੱਕ ਸਾਇੰਟੀਫਿਕ ਤਰੀਕਾ ਹੈਗਾ ਕਾਉਂਸਲਿੰਗ ਦਾ ਕਿ ਜਿਹੜੇ ਬੱਚੇ ਨੂੰ ਕੋਈ ਦਿੱਕਤ ਆ ਰਹੀ ਹੈ, ਇੱਕ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਪੱਧਤੀ ਨਾਲ ਉਹਦੀ ਕਾਉਂਸਲਿੰਗ ਕਰਕੇ ਹੌਲੀ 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 ਕਰਕੇ ਉਹਨੂੰ ਸਹੀ ਰਾਹ ਤੇ ਲਾਇਆ ਜਾਵੇ।
ਪੰਜਾਬ ਸਰਕਾਰ ਨੇ ਇੱਕ ਨੰਬਰ ਰਿਲੀਜ਼ ਕੀਤਾ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਜੀ, ਸੇਫ ਪੰਜਾਬ ਟਿਪਲਾਈਨ ਹੈਗੀ ਸਾਡੀ, ਕਾਫੀ ਪ੍ਰਭਾਵਸ਼ਾਲੀ ਟਿਪਲਾਈਨ ਹੈਗੀ ਹੈ ਤੇ ਡੇਲੀ ਸੌ ਤੋਂ ਵੱਧ ਐਫ ਆਈ ਆਰ ਪੂਰੇ ਪੰਜਾਬ ਦੇ ਵਿੱਚ ਪੰਜਾਹ ਤੋਂ ਸੌ ਦੀ ਐਵਰੇਜ ਤੇ ਦਰਜ ਹੋ ਰਹੀ ਹੈ। ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਦੋ ਜ਼ੀਰੋ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਸੇਫ ਪੰਜਾਬ ਟਿਪਲਾਈਨ ਹੈਗੀ ਹੈ, ਸੋ ਜਿਹੜੀ ਕਿ ਸੈਂਟਰਲੀ ਮੋਨੀਟਰ ਕੀਤੀ ਜਾਂਦੀ ਹੈ, ਡੇਲੀ ਇਹਦਾ ਰਿਵਿਊ ਹੁੰਦਾ ਹੈ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਇਹਦਾ ਪ੍ਰਚਾਰ ਕੀਤਾ ਜਾਵੇ, ਇਸ ਹੈਲਪਲਾਈਨ ਨੂੰ ਯੂਜ਼ ਕੀਤਾ ਜਾਵੇ।